ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇੱਕ ਸਤਾਰਾਂ ਮਿੰਟ ਤੇਈ ਸਕਿੰਟ ਦੀ ਵੀਡੀਓ ਬਣਾ ਕੇ ਟਿਕਟੌਕ ਤੇ ਪਾਈ ਸੀਗੀ। ਮੈਨੂੰ ਤਾਂ ਸਿਰਫ ਇੱਕ ਗੱਲ ਸੀਗੀ ਮੇਰੇ ਕੋਲ, ਮੈਂ ਕਿਹਾ ਚਲੋ ਲੋਕਾਂ ਨਾਲ ਸ਼ੇਅਰ ਕਰ ਲੈਂਦੇ ਹਾਂ, ਪਰ ਉਸ ਗੱਲ ਦੇ ਵਿੱਚ ਦਰਦ ਇੰਨਾ ਵੱਡਾ ਸੀ ਕਿ ਜਦੋਂ ਉਹ ਵੀਡੀਓ ਵਾਇਰਲ ਹੋਣ ਲੱਗੀ, ਮੈਨੂੰ ਕਿੰਨੀਆਂ ਭੈਣਾਂ ਦੇ ਮੈਸੇਜ ਆਏ, ਉਹਨਾਂ ਨੇ ਆਪਣੀਆਂ ਕਹਾਣੀਆਂ ਸ਼ੇਅਰ ਕੀਤੀਆਂ, ਜਿਹੜੇ ਮਨਾਂ ਦੇ ਵਿੱਚ ਗੁਬਾਰ ਸੀਗੇ, ਉਹ ਦੱਬੀ ਬੈਠੀਆਂ ਸੀਗੀਆਂ। ਉਹ ਕਹਾਣੀ ਤਾਂ ਮੈਂ ਇੱਕ ਇੱਕ ਸੱਚੀ ਜਿਹੜੀ ਗੱਲ ਸੀਗੀ, ਸੱਚਾ ਦਰਦ ਸੀਗੀ, ਉਹ ਮੈਂ ਆਪਣੀ ਵੀਡੀਓ ਵਿੱਚ ਬਿਆਨਿਆ ਸੀਗਾ। ਚਲੋ ਉਹਦੇ ਨਾਲ ਆਪਾਂ ਜੇ ਇਹ ਕਹੀਏ ਨਾ ਵੀ ਕੁਝ ਫਰਕ ਨਹੀਂ ਪੈਣਾ, ਫਰਕ ਪਊਗਾ, ਫਰਕ ਪਊਗਾ। ਜਿਨ੍ਹਾਂ ਨੇ ਵੀਡੀਓ ਦੇਖੀ ਆ, ਸੁਣੀ ਆ, ਸੋਚ ਬਦਲੂਗੀ, ਕਿਉਂਕਿ ਉਹ ਸੋਚਣ ਲਈ ਮਜਬੂਰ ਹੋਏ ਹੋਣੇ ਆ, ਫਰਕ ਤਾਂ ਜ਼ਰੂਰ ਪਊਗਾ। ਸੋ ਵੀਡੀਓ ਰਾਹੀਂ ਇਹ ਮੈਨੂੰ ਮਹਿਸੂਸ ਹੋਇਆ, ਉਹ ਜਿਹੜੀ ਮੈਂ ਗੱਲਬਾਤ ਕੀਤੀ ਆ, ਕਈਆਂ ਨੂੰ ਮੇਰੇ ਚੋਂ ਵੱਡਾ ਭਰਾ ਨਜ਼ਰ ਆਇਆ, ਕਈਆਂ ਨੂੰ ਮੇਰੇ ਚੋਂ ਛੋਟਾ ਭਰਾ ਨਜ਼ਰ ਆਇਆ, ਤੇ ਕਈਆਂ ਮਾਤਾਵਾਂ ਨੇ ਮੈਨੂੰ ਬੇਟਾ ਕਹਿ ਕੇ ਸੰਬੋਧਨ ਕੀਤਾ। ਮੈਨੂੰ ਮੈਸੇਜ ਆਏ, ਬਹੁਤ ਸਾਰੇ ਕਮੈਂਟ ਵੀ ਉੱਤੇ ਆਏ। ਤੇ ਜਿਹੜਾ ਮੈਨੂੰ ਟਿਕਟੌਕ ਵੱਲੋਂ ਇਸ ਵੀਡੀਓ ਦੇ ਵਿਸ਼ੇ ਤੇ ਈਮੇਲ ਆਈ, ਜਿਹਦੇ ਵਿੱਚ ਮੈਨੂੰ ਬੜਾ ਆਪਣੇ ਆਪ ਨੂੰ ਪ੍ਰਾਊਡ ਫੀਲ ਹੋਇਆ, ਉਹ ਇਹ ਕਿ ਜਿਹੜਾ ਉਹ ਸਾਰਾ ਐਨਾਲਿਸਿਸ ਕਰਦੇ ਆ ਵੀ ਜਿਹੜੇ ਸ਼ਬਦ ਜ਼ਿਆਦਾ ਯੂਜ਼ ਕੀਤੇ ਗਏ, ਉਹਨਾਂ ਸ਼ਬਦਾਂ ਦਾ ਮਤਲਬ ਕੀ ਸੀਗਾ। ਬਹੁਤ ਹੀ ਜ਼ਿਆਦਾ ਸ਼ਬਦ ਵਰਤੇ ਗਏ ਵੀ ਸਹੀ ਗੱਲ ਆ, ਟਰੂ ਆ, ਵੀਰ ਜੀ, ਭਾਜੀ। ਤੇ ਉਹ ਉਹਨਾਂ ਨੇ ਜਦੋਂ ਇਸ ਚੀਜ਼ ਨੂੰ ਦੇਖਿਆ ਹੋਣਾ ਤੇ ਉਹਨਾਂ ਨੇ ਮੈਨੂੰ ਇਸ ਚੀਜ਼ ਦਾ ਰਿਵਾਰਡ ਵੀ ਦਿੱਤਾ ਵੀ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ, ਵੀ ਜੋ ਵੀ ਕਰ ਰਿਹਾ। ਸੋ ਖੈਰ, ਗੱਲ ਸਿਰਫ ਇਹ ਨਹੀਂ ਸੀਗੀ ਵੀ ਕੁੜੀਆਂ ਨੂੰ ਜ਼ਮੀਨਾਂ ਨਹੀਂ ਦਿੱਤੀਆਂ ਜਾਂਦੀਆਂ, ਚਲੋ ਕਈਆਂ ਕੋਲ ਤਾਂ ਜ਼ਮੀਨਾਂ ਹੈ ਵੀ ਹੈ ਨਹੀਂ। ਗੱਲ ਕੀ, ਇੱਕ ਜਿਹੜਾ ਹੱਕ ਹੁੰਦਾ ਨਾ, ਹੱਕ ਜ਼ਰੂਰ ਮਿਲਣਾ ਚਾਹੀਦਾ ਹਰ ਇਨਸਾਨ ਨੂੰ। ਹੱਕ ਦੇ ਵਿੱਚ ਇਕੱਲੀ ਪ੍ਰਾਪਰਟੀ ਨਹੀਂ ਆਉਂਦੀ, ਹੱਕ ਦੇ ਵਿੱਚ ਤੁਹਾਨੂੰ ਜੀਵਨ ਸਾਥੀ ਚੁਣਨ ਦਾ ਅਧਿਕਾਰ ਵੀ ਆਉਂਦਾ। ਇਹ ਇੱਕ ਵੱਖਰਾ ਵਿਸ਼ਾ ਆ। ਜਦੋਂ ਤਾਂ ਮੁੰਡੇ ਨੇ ਵਿਆਹ ਕਰਵਾਉਣਾ, ਮੁੰਡਾ ਕੁੜੀ ਦੇਖਣ ਜਾਂਦਾ, ਕਦੇ ਕੁੜੀ ਤਾਂ ਨਹੀਂ ਮੁੰਡੇ ਨੂੰ ਦੇਖਣ ਜਾਂਦੀ। ਸਮਾਜ ਨੇ ਇਹ ਜਿਹੜੀਆਂ ਗੱਲਾਂ ਬਣਾਈਆਂ, ਮੁੰਡਾ ਕੁੜੀ ਨੂੰ ਦੇਖਣ ਗਿਆ, ਕੁੜੀ ਵਿਚਾਰੀ ਸੱਜ ਧੱਜ ਕੇ ਆ ਰਹੀ ਆ, ਪੁੱਛਿਆ ਜਾਂਦਾ ਕੰਮ ਕੀ ਕਰ ਲੈਂਦੀ ਆ, ਤੋਰ ਕੇ ਦੇਖਦੇ ਆ, ਜੇ ਵੋ, ਹਾਂਜੀ ਠੀਕ ਆ ਜੀ ਪਸੰਦ ਹੋਆ, ਜਾਂ ਤੁਹਾਨੂੰ ਸੋਚ ਕੇ ਦੱਸਾਂਗੇ। ਜਾਂ ਫਿਰ ਇਹ ਹੁੰਦਾ ਸੀ ਜੇ ਕੁੜੀ ਪਸੰਦ ਨਹੀਂ ਆਈ ਤਾਂ ਇਕੱਲੀ ਚਾਹ ਪੀਣੀ ਆ, ਲੱਡੂ ਜਾਂ ਬਰਫੀ ਉਹ ਨਹੀਂ ਚੱਕਣੇ।
ਜਦੋਂ ਯਾਰ ਇਹਨਾਂ ਚੀਜ਼ਾਂ ਨੂੰ ਤੁਸੀਂ ਇਨਸਾਨੀ ਤੌਰ ਤੇ ਸੋਚਦੇ ਆ, ਹਰ ਬੰਦਾ ਤੁਸੀਂ ਆਪਣੇ ਆਪ ਤੇ ਸੋਚ ਕੇ ਦੇਖੋ, ਤੁਹਾਨੂੰ ਕੋਈ ਆ ਕੇ ਰਿਜੈਕਟ ਕਰਕੇ ਜਾਵੇ, ਤੁਹਾਡੇ ਮਨ ਤੇ ਕੀ ਬੀਤੂਗੀ? ਇੱਕ ਰਿਜੈਕਟ ਕਰ ਗਿਆ, ਦੋ ਕਰ ਗਿਆ, ਤਿੰਨ ਕਰ ਗਿਆ, ਕੀ ਬੀਤਦੀ ਹੈ ਮਨਾਂ ਦੇ ਉੱਤੇ? ਇਹ ਵੀ ਇੱਕ ਅਧਿਕਾਰ 'ਚ ਹੀ ਆਉਂਦਾ। ਅੱਜ ਦੀ ਡੇਟ ਦੇ ਵਿੱਚ ਠੀਕ ਹੈ, ਇੱਥੇ ਕੈਨੇਡਾ ਵਿੱਚ ਜੋ ਕੁਛ ਵਾਪਰਿਆ, ਕੁੜੀਆਂ ਉੱਥੋਂ ਵਿਆਹ ਕਰਾ ਕੇ ਆ ਗਈਆਂ, ਇੱਥੇ ਆ ਕੇ ਉਹਨਾਂ ਨੇ ਫਿਰ ਮੁੰਡਿਆਂ ਦੀ ਬਾਤ ਨਹੀਂ ਪੁੱਛੀ, ਜਾਂ ਮੁੰਡੇ ਇੰਡੀਆ ਰਹਿ ਗਏ, ਪੈਸੇ ਵੀ ਖਰਚੇ ਸੀ ਮੁੰਡੇ ਵਾਲਿਆਂ ਨੇ। ਤੇ ਪਹਿਲਾਂ ਮੁੰਡੇ ਵੀ ਤਾਂ ਇਹੀ ਕੁਛ ਕਰਦੇ ਰਹੇ ਕੁੜੀਆਂ ਨਾਲ, ਫਿਰ ਕੀ ਹੋ ਗਿਆ ਜੀ ਹੁਣ ਕੁੜੀਆਂ ਕਰਨ ਲੱਗ ਪਈਆਂ। ਇਹ ਤਾਂ ਬਾਈ ਘੜੀ ਆ, ਸੂਈ ਘੁੰਮਦੀ ਆ, ਘੁੰਮ ਕੇ ਉੱਥੇ ਆ ਜਾਂਦੀ ਆ। ਫਿਰ ਆਪ ਵੀ ਦੇਖੋ ਨਾ ਤੁਸੀਂ ਕੀ ਕੁਛ ਕੀਤਾ। ਚਲੋ ਇਹ ਜਿਹੜੀ ਗੱਲ ਸੀਗੀ, ਆਪਾਂ ਹੱਕ ਦੀ ਗੱਲ ਕਰਦੇ। ਹੁਣ ਜਦੋਂ ਵੀਡੀਓ ਦੇ ਵਿੱਚ ਬਹੁਤ ਸਾਰਿਆਂ ਨੇ ਭੈਣਾਂ ਬੀਬੀਆਂ ਨੇ ਇਹ ਮੈਸੇਜ ਕੀਤੇ ਵੀ ਸਾਡੇ ਨਾਲ ਉਲਟ ਹੋਇਆ, ਵੀ ਸਾਡੇ ਤਾਂ ਭੈਣ ਜਿਹੜੀ ਸਾਰਾ ਕੁਝ ਖਾ ਗਈ, ਆਪਣੇ ਨਾਂ ਲਵਾ ਗਈ, ਜਾਂ ਕਈਆਂ ਦੇ ਮਾਮਾ ਹੈ ਨਾ ਤੇ ਬੜੀ ਮਾਸੀ ਸਾਰਾ ਕੁਝ ਦੱਬ ਗਈ। ਗੱਲ ਤਾਂ ਉਹੀ ਆ ਨਾ। ਗੱਲ ਇਹਦੇ ਵਿੱਚ ਮੈਂ ਕੁੜੀਆਂ ਦੀ ਜ਼ੋਰ ਦੇ ਕੇ ਇਸ ਕਰਕੇ ਗੱਲ ਕੀਤੀ ਸੀ ਕਿ ਜ਼ਿਆਦਾਤਰ ਕੁੜੀਆਂ ਨਾਲ ਧੱਕੇ ਹੁੰਦੇ ਆ। ਮਾਸੀ ਨੇ ਜ਼ਮੀਨ ਦੱਬ ਲਈ, ਬੜੀ ਕੁੜੀ ਜ਼ਮੀਨ ਆਪਣੇ ਨਾਂ ਲਵਾ ਗਈ। ਚਲੋ ਇੱਦਾਂ ਦੇ ਚਾਂਸ ਤਾਂ ਇੱਕ ਜਾਂ ਦੋ ਪਰਸੈਂਟ ਹੋਣੇ, ਇਹ ਤੋਂ ਵੱਧ ਨਹੀਂ ਹੋਣੇ ਜ਼ਿਆਦਾਤਰ। ਜਿਹੜਾ ਉਹ ਮੈਂ ਤਾਂ ਇਸ ਕਰਕੇ ਕੁੜੀਆਂ ਦੀ ਗੱਲ ਕੀਤੀ। ਚਲੋ ਜੇ ਆਪਾਂ ਹੱਕ ਦੀ ਵੀ ਗੱਲ ਕਰ ਲਈਏ ਕਿ ਇਨਸਾਨੀ ਤੌਰ ਤੇ, ਤਾਂ ਹੱਕ ਸਭ ਨੂੰ ਬਰਾਬਰ ਮਿਲਣੇ ਚਾਹੀਦੇ ਆ। ਜਿੱਥੇ ਕੁੜੀਆਂ ਨੇ ਗਲਤ ਕੀਤਾ ਉਹ ਵੀ ਗਲਤ ਹੀ ਆ, ਉਹ ਵੀ ਕਿਹੜਾ ਸਹੀ ਆ। ਇਹ ਜਿਹੜਾ ਸਮਾਜ ਦੇ ਵਿੱਚ ਵਾਪਰ ਰਿਹਾ ਨਾ, ਸਮਾਜ ਦਾ ਜਿਹੜਾ ਤਾਣਾ ਬਾਣਾ ਆ, ਇਹ ਜ਼ਿਆਦਾਤਰ ਬੰਦੇ ਨੇ ਬਣਾਇਆ ਹੋਇਆ ਔਰ ਉਹਨੇ ਸਾਰੇ ਜਿਹੜੇ ਬੈਨੀਫਿਟ ਆ, ਸਾਰੀਆਂ ਚੀਜ਼ਾਂ ਉਹ ਆਪਣੇ ਲਈ ਬਣਾਈਆਂ ਹੋਈਆਂ। ਪਰ ਇਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ ਬਦਲ ਰਹੀ ਆ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਆਪਣੇ ਮੁਲਕਾਂ ਵਿੱਚ ਜਿਹੜੇ ਉੱਧਰਲੇ ਮੁਲਕ ਆਪਾਂ ਏਸ਼ੀਆਈ ਮੁਲਕ, ਜਿਨ੍ਹਾਂ ਵਿੱਚ ਆਪਾਂ ਬੰਗਲਾਦੇਸ਼, ਪਾਕਿਸਤਾਨ, ਨੇਪਾਲ ਕਹਿ ਲਈਏ, ਆਪਣਾ ਇੰਡੀਆ ਕਹਿ ਲਈਏ, ਉੱਥੇ ਤਾਂ ਹਾਲੇ ਵੀ, ਸ਼੍ਰੀਲੰਕਾ ਵੀ ਵਿੱਚ ਹੀ ਆਉਂਦਾ, ਉੱਥੇ ਹਾਲੇ ਤੱਕ ਵੀ ਉਹੀ ਕੁਛ ਆ। ਆ ਜਿਹੜੀ ਕੱਲ੍ਹ ਦੀ ਇੱਕ ਵੀਡੀਓ ਤੁਸੀਂ ਸਾਰਿਆਂ ਨੇ ਦੇਖ ਲਈ ਹੋਣੀ ਆ, ਉਹ ਕੁੜੀ ਕਹਿੰਦੀ ਵੀ ਮੇਰੇ ਘਰ ਵਾਲਾ ਮੈਨੂੰ ਪੁੱਛਦਾ ਤੈਨੂੰ ਇੰਸਟਾਗ੍ਰਾਮ ਚਲਾਉਣਾ ਆਉਂਦਾ? ਮੈਂ ਕਿਹਾ, ਉਹ ਕਹਿੰਦੀ ਨਹੀਂ ਮੈਨੂੰ ਤਾਂ ਨਹੀਂ ਆਉਂਦਾ। ਉਹ ਕਹਿੰਦਾ ਵੀ ਮੈਂ ਚਲਾਉਣਾ ਆ। ਉਹ ਕਹਿੰਦੀ ਚਲੋ ਤੁਸੀਂ ਚਲਾ ਲਿਆ ਕਰੋ, ਮੈਂ ਪਿੱਛੇ ਬਹਿ ਲਿਆ ਕਰੂੰਗੀ। ਔਰ ਉਹ ਕੁੜੀ ਦੀ ਦਾਜ ਦਹੇਜ ਕਰਕੇ ਹੱਤਿਆ ਕਰਤੀ ਗਈ, ਜ਼ਹਿਰ ਦੇ ਦਿੱਤੀ ਗਈ। ਦੇਖੋ ਇਹ ਚੀਜ਼ਾਂ ਹਲੇ ਵੀ ਵਾਪਰ ਰਹੀਆਂ ਆ। ਜੇ ਅਸੀਂ ਪਿਛਲੇ ਸਮੇਂ ਵਿੱਚ ਝਾਤ ਮਾਰੀਏ, ਕਿੰਨੇ ਸਟੋਵ ਫਟੇ ਸੀਗੇ। ਸਟੋਵ ਉਦੋਂ ਫਟਦਾ ਸੀ ਜਦੋਂ ਗਰੀਬ ਘਰ ਦੀ ਵਿਆਹੀ ਆਈ ਨੂੰਹ ਜਿਹੜੀ ਸੀਗੀ ਉਹ ਰੋਟੀ ਬਣਾ ਰਹੀ ਹੁੰਦੀ ਸੀ ਜਾਂ ਦਾਲ ਸਬਜ਼ੀ ਬਣਾ ਰਹੀ ਹੁੰਦੀ ਸੀਗੀ, ਤਾਂ ਸਟੋਵ ਫਟ ਜਾਂਦਾ ਸੀ। ਉਸ ਕੁੜੀ ਦੀ ਜਦੋਂ ਸੱਸ ਕੁਛ ਬਣਾਉਂਦੀ ਸੀ ਜਾਂ ਨਨਾਣ ਕੁਛ ਬਣਾਉਂਦੀ ਸੀ ਜਾਂ ਕੋਈ ਹੋਰ ਘਰ ਦਾ ਮੈਂਬਰ, ਉਹ ਸਟੋਵ ਕਦੇ ਨਹੀਂ ਫਟਿਆ।
ਉਹ ਸਟੋਵ ਸਿਰਫ ਉਹ ਕੁੜੀ ਜਦੋਂ ਰੋਟੀ ਬਣਾਉਂਦੀ ਸੀ, ਜਿਹੜੀ ਦਾਜ ਘੱਟ ਲੈ ਕੇ ਆਈ ਸੀ ਜਾਂ ਨਹੀਂ ਲੈ ਕੇ ਆਈ ਸੀ ਜਾਂ ਮਾਤੜ ਘਰ ਤੋਂ ਸੀ, ਉਦੋਂ ਹੀ ਫਟਿਆ। ਜਿਹੜੇ ਚੰਗੇ ਤਕੜੇ ਘਰ ਵਾਲੇ ਸੀ ਉਹ ਘਰ ਭਰ ਦਿੰਦੇ ਸੀ। ਕਈਆਂ ਘਰਾਂ ਵਿੱਚ ਤਾਂ ਸਮਾਨ ਰੱਖਣ ਲਈ ਜਗ੍ਹਾ ਵੀ ਨਾ ਬਚਦੀ, ਉੱਥੇ ਸਟੋਵ ਨਹੀਂ ਫਟਿਆ। ਉਹਨਾਂ ਨੇ ਸਟੋਵ ਵੀ ਸ਼ਾਇਦ ਦਾਜ ਦਿੱਤਾ ਹੋਵੇ, ਉਹ ਫਿਰ ਵੀ ਨਹੀਂ ਫਟਿਆ। ਇਹ ਜਿਹੜੀਆਂ ਗੱਲਾਂ ਦੁੱਖ ਵਾਲੀਆਂ ਹੀ ਆ ਸਾਰੀਆਂ, ਵੈਸੇ ਤਾਂ ਵਾਪਰ ਰਹੀਆਂ ਅੱਜ ਵੀ। ਇਹਨਾਂ ਚੀਜ਼ਾਂ ਦੇ ਬਾਰੇ ਕੋਈ ਕਮਿਸ਼ਨ ਨਹੀਂ ਬਣਦਾ, ਕੋਈ ਕੁਛ ਨਹੀਂ ਉੱਠ, ਕੋਈ ਆਵਾਜ਼ ਨਹੀਂ ਉਠਾਉਂਦਾ। ਜੇ ਉਠਾਈ ਹੁੰਦੀ ਤਾਂ ਇਹ ਚੀਜ਼ਾਂ ਬੰਦ ਹੋਈਆਂ ਹੋਣੀਆਂ ਸੀਗੀਆਂ। ਨਹੀਂ, ਸਿਰਫ ਅਸੀਂ ਵੀ ਸਾਡੇ ਵੀ ਸੁਭਾਅ ਉੱਥੇ ਉਨੇ ਕੁ ਹੋ ਗਏ, ਅਸੀਂ ਉਹ ਚੀਜ਼ ਨੂੰ ਵਾਇਰਲ ਕਰਨ ਦੇ ਚੱਕਰ ਵਿੱਚ ਪੈ ਜਾਂਦੇ ਹਾਂ। ਦੇਖੋ ਜੀ ਵੀਡੀਓ ਆਹ ਹੋ ਗਿਆ, ਆਹ ਹੋ ਗਿਆ, ਲੋਕੀ ਦੇਖਦੇ ਆ, ਇਹ ਬਸ ਉਹ ਸੁਣ ਕੇ ਹਟ ਜਾਂਦੇ ਆ। ਕਿਉਂਕਿ ਅਸੀਂ ਵੀ ਤਾਂ ਇੱਕ ਆਰਟੀਫਿਸ਼ਲ ਜਿਹੇ ਮਨੁੱਖ ਬਣ ਕੇ ਰਹਿ ਗਏ ਹਾਂ। ਸਾਨੂੰ ਵੀ ਕਿਹੜਾ ਕੋਈ ਚੰਗੀਆਂ ਚੀਜ਼ਾਂ ਨਾਲ ਲਗਾਅ ਆ। ਤੁਸੀਂ ਜਿੰਨੀਆਂ ਭੈਣਾਂ ਬੀਬੀਆਂ ਨੇ ਵੀਡੀਓ ਮੇਰੀ ਵੇਖੀ ਆ, ਵੀਰ ਜੀ ਮੈਨੂੰ ਵੀਡੀਓ ਭੇਜ ਦਿਓ, ਕੋਈ ਕਹਿੰਦਾ ਜੀ ਇਹਦੀ ਸੇਵ the option on ਕਰੋ, ਉਹ ਮੈਂ ਕਰਦਾ ਆ ਸੇਵ the option on, ਉਹ ਫੇਰ ਆਫ ਹੋ ਜਾਂਦੀ। I don't know ਵੀ ਉਹਦੇ ਵਿੱਚ ਕੀ ਕੋਈ ਟਿਕਟੋਕ ਦੇ ਵਿੱਚ ਪ੍ਰੋਬਲਮ ਆ ਮੇਰੇ 'ਚ, ਮੈਨੂੰ ਸਮਝ ਨਹੀਂ ਲੱਗੀ। ਉਹ ਹੁੰਦੀ ਹੈ ਬਾਅਦ ਵਿੱਚ, ਉਹ ਫੇਰ ਆਪਣੇ ਆਪ ਆਫ ਹੋ ਜਾਂਦੀ ਆ। ਚਲੋ ਐਨੀਵੇ ਮੈਂ ਇੱਕ ਚੀਜ਼ ਦੱਸ ਦਵਾਂ, ਜਿਹੜੀਆਂ ਵੀ ਮੈਂ ਵੀਡੀਓ ਟਿਕਟੋਕ ਤੇ ਬਣਾ ਕੇ ਪਾਉਣਾ, ਉਹ ਸਾਰੀਆਂ ਹੀ ਵੀਡੀਓ ਮੇਰੇ YouTube account ਤੇ ਵੀ ਅਵੇਲੇਬਲ ਵਾ, ਬਿਲਕੁਲ ਇਨ ਵਿਨ। ਤੁਸੀਂ ਦੀਪਾ ਭਾਰਟਾ YouTube ਤੇ ਪਾਓ, ਤੁਹਾਨੂੰ ਸੇਮ ਪ੍ਰੋਫਾਈਲ ਮੇਰੀ, ਜਾਂ ਤੁਸੀਂ you TikTok ਦੇ ਵਿੱਚ ਮੇਰਾ YouTube ਦਾ ਲਿੰਕ ਹੈਗਾ, ਉਹਨੂੰ ਕਲਿੱਕ ਕਰੋ, ਸਿੱਧਾ YouTube ਦਾ ਲਿੰਕ ਖੁੱਲ੍ਹ ਜਾਣਾ। ਜਿਹਨੂੰ ਮਰਜ਼ੀ ਤੁਸੀਂ ਭੇਜੋ, ਸ਼ੇਅਰ ਕਰੋ, ਜਾਂ ਤੁਸੀਂ ਮੈਨੂੰ ਫੋਲੋ ਕਰ ਲਓ। ਮੈਂ ਕਿਹੜਾ ਵੀਡੀਓ ਕੱਟ ਦੇਣੀ ਆ ਟਿਕਟੋਕ ਦੇ ਵਿੱਚੋਂ, ਵਿੱਚ ਹੀ ਰਹਿਣੀ ਆ। ਤੇ ਨਹੀਂ, ਉੱਦਾਂ ਤੁਸੀਂ ਲੁੱਚ ਗੜੁੱਚ ਬਹੁਤ ਫੋਲੋ ਕਰਨਾ ਆ, ਪਰ ਚੰਗੇ ਬੰਦਿਆਂ ਨੂੰ ਤੁਸੀਂ ਫੋਲੋ ਨਹੀਂ ਕਰਨਾ ਜਿਹੜੇ ਤੁਹਾਡੇ ਭਲੇ ਦੀ ਗੱਲ ਕਰਦੇ ਆ। ਕੰਟੈਂਟ ਤੁਹਾਨੂੰ ਚਾਹੀਦਾ, ਤੁਹਾਡੇ ਲਈ ਕੋਈ ਗੱਲ ਕਰੇ ਉਹ ਤੁਹਾਨੂੰ ਚਾਹੀਦਾ, ਪਰ ਤੁਸੀਂ ਫੋਲੋ ਨਹੀਂ ਕਰਨਾ। ਹੁਣ ਤੁਸੀਂ ਕਿੰਨਾ ਕੁਛ ਆ, ਆਪਣੇ ਫੋਨ ਫਰੋਲ ਕੇ ਦੇਖ ਲਿਓ, ਆਪਣੇ ਆਪ ਨੂੰ ਪੁੱਛ ਕੇ ਦੇਖ ਲਿਓ, ਗੱਲ ਸੱਚੀ ਹੈ ਕਿ ਨਹੀਂ। ਜੋ ਨਿਕੰਮਾ ਘਟੀਆ ਬੰਦਾ ਜੋ ਗਲਤ ਮਲਤ ਚੀਜ਼ਾਂ ਫੈਲਾ ਰਿਹਾ, ਉਹ ਤੁਸੀਂ ਸ਼ੇਅਰ ਵੀ ਬਹੁਤ ਕਰਨੀਆਂ ਆ ਤੇ ਉਹਨਾਂ ਨੂੰ ਤੁਸੀਂ ਫੋਲੋ ਵੀ ਕਰਕੇ ਰੱਖਣਾ ਆ ਤੇ ਦੇਖਣੀਆਂ ਵੀ ਇਕੱਲਿਆਂ ਨੇ ਆ। ਜਿਹੜਾ ਵੀ ਬੰਦਾ ਸਮਾਜ ਦੀ ਭਲਾਈ ਵਾਸਤੇ ਜਾਂ ਤੁਹਾਡੀ ਭਲਾਈ ਵਾਸਤੇ ਗੱਲ ਕਰੂਗਾ, ਉਹ ਤੁਸੀਂ ਫੋਲੋ ਨਹੀਂ ਕਰਨਾ। ਇਹ ਤੁਹਾਡੀ ਕਮਜ਼ੋਰੀ ਨਹੀਂ, ਇਹ ਸਮਾਜ ਦਾ ਸੁਭਾਅ ਬਣ ਗਿਆ। ਇਸੇ ਕਰਕੇ ਸਾਡੇ ਨਾਲ ਸਾਰਾ ਕੁਝ ਵਾਪਰਿਆ, ਕਿਉਂਕਿ ਸਾਡੀ ਜਿਹੜੀ ਸੋਚ ਗਰਕ ਚੁੱਕੀ ਆ।
ਜਿਹੜੀ ਹੱਕਾਂ ਦੀ ਗੱਲ ਵਾ, ਹੱਕ ਤਾਂ ਠੀਕ ਹੈ, ਇਹਨਾਂ ਮੁਲਕਾਂ ਦੇ ਵਿੱਚ ਇਹ ਗੱਲਾਂ ਚੇਂਜ ਹੋ ਰਹੀਆਂ ਹੁਣ, ਕਿਉਂਕਿ ਬਹੁਤਾ ਬਹੁਤੀਆਂ ਭੈਣਾਂ ਨੇ, ਬੀਬੀਆਂ ਨੇ ਮਿਹਨਤ ਕਰਕੇ ਘਰ ਆਪ ਵੀ ਲਏ ਆ। ਈਵਨ ਕਿ ਕੁਆਰੀਆਂ ਕੁੜੀਆਂ ਨੇ ਜੋਬਾਂ ਸੈੱਟ ਕਰ ਲਈਆਂ, ਉਹਨਾਂ ਨੇ ਆਪਣੇ ਕੰਡੋ ਜਾਂ ਵਟਐਵਰ ਜੋ ਵੀ ਅਫੋਰਡੇਬਿਲਟੀ ਦੇ ਅਨੁਸਾਰ ਆਪਣੇ ਘਰ ਆਪ ਲੈ ਲਏ। ਜਾਂ ਮੇਰੀ ਬੇਨਤੀ ਆ ਹਰ ਇੱਕ ਪਿਓ ਨੂੰ, ਤੁਹਾਡੀ ਧੀ ਨੂੰ ਇਹ ਨਾ ਗੱਲ ਕਹਿਣੀ ਪਵੇ ਵੀ ਮੇਰਾ ਘਰ ਕਿਹੜਾ ਆ, ਕਿਉਂਕਿ ਅਸਲ ਵਿੱਚ ਕੁੜੀ ਦਾ ਘਰ ਹੁੰਦਾ ਨਹੀਂ ਕੋਈ। ਉਹ ਕਹਿੰਦੇ ਆ ਵੀ ਤੂੰ ਪੇ ਦਿਓ ਲੈ ਕੇ ਆਈ ਸੀ ਤੇ ਪੇ ਦੇ ਘਰ ਇਹੀ ਚੱਲੀ ਜਾਂਦਾ ਵੀ ਇਹਨੇ ਆਪਣੇ ਘਰ ਜਾਣਾ। ਯਾਰ ਕੁੜੀ ਦਾ ਘਰ ਨਹੀਂ ਕੋ ਹੁੰਦਾ। ਇਹ ਵੀ ਗੱਲ ਮੈਨੂੰ ਸੁਣਨ ਨੂੰ ਮਿਲੀ ਵੀ ਮੇਰਾ ਘਰ ਕਿਹੜਾ ਆ। ਬਹੁਤ ਦੁੱਖ ਦਿੰਦੀਆਂ ਗੱਲਾਂ, ਪਰ ਅਸੀਂ ਇਹਨਾਂ ਚੀਜ਼ਾਂ ਦਾ ਕੋਈ ਹੱਲ ਕਰ ਨਹੀਂ ਸਕਦੇ। ਆਪਾਂ ਗੱਲ ਕਰ ਸਕਦੇ ਹਾਂ, ਜਿਹੜੀ ਅਸੀਂ ਕੋਸ਼ਿਸ਼ ਕਰੀਏ ਆਪਣੀਆਂ ਧੀਆਂ ਨੂੰ ਪੜ੍ਹਾਈਏ ਲਿਖਾਈਏ, ਇਸ ਕਾਬਲ ਬਣਾਈਏ ਕਿ ਉਹ ਆਪਣਾ ਘਰ ਬਣਾ ਸਕਣ, ਜਾਂ ਉਹਨਾਂ ਨੂੰ ਅਸੀਂ ਇੰਨਾ ਕੁ ਹੱਕ ਦਈਏ, ਇਹ ਕਹੀਏ ਵੀ ਉਹ ਕਹਿ ਸਕਣ ਵੀ ਆਹ ਮੇਰਾ ਘਰ ਵਾ। ਘਰ ਆਪਣਾ ਉਹੀ ਹੁੰਦਾ ਜਿੱਥੇ ਤੁਹਾਡੀ ਪੂਰੀ ਚੱਲਦੀ ਹੁੰਦੀ ਹੈ, ਜਿੱਥੇ ਤੁਹਾਡੀ ਬੁੱਕਤ ਹੁੰਦੀ ਆ। ਜੇ ਸਿਰਫ ਨਾਂ ਦਾ ਹੀ ਘਰ ਦੇਣਾ ਨਾ, ਉਹਦੀ ਅਹਿਮੀਅਤ ਨੂੰ ਅਹਿਮੀਅਤ ਨਹੀਂ ਸਮਝਣਾ, ਫਿਰ ਉਹ ਡਰਾਮੇ ਕਰਨ ਦੀ ਨਹੀਂ ਲੋੜ ਹੈ। ਚਾਹੇ ਕੁੜੀ ਆ ਚਾਹੇ ਮੁੰਡਾ ਹੈ, ਉਹਨੂੰ ਅਹਿਮੀਅਤ ਦਿਓ। ਕੋਈ ਵੀ ਜਿਹੜੇ ਫੈਸਲੇ ਆ, ਠੀਕ ਹੈ, ਕੁਛ ਫੈਸਲੇ ਬੱਚਿਆਂ ਦੇ ਆਪਾਂ ਕਰਨੇ ਹੁੰਦੇ, ਕੁਛ ਫੈਸਲੇ ਉਹਨਾਂ ਨੂੰ ਕਰਨ ਦਿਓ ਤਾਂ ਕਿ ਉਹਨਾਂ ਦੇ ਤਜਰਬੇ ਹੋਣ। ਅਸੀਂ ਮੁੰਡਿਆਂ ਨੂੰ ਬਹੁਤ ਅਹਿਮੀਅਤ ਦਿੰਦੇ ਹਾਂ। ਜਦੋਂ ਨਾ ਮੁੰਡਾ ਗੱਲ ਕਰਦਾ ਵੀ ਮੈਨੂੰ ਕੁੜੀ ਪਸੰਦ ਆ ਜੀ ਕੋਈ, ਮੈਂ ਉਹਨਾਂ ਨਾਲ ਹੀ ਵਿਆਹ ਕਰਾਉਣਾ, ਤਾਂ ਪੇ ਵੀ ਮੁੱਛਾਂ 'ਤੇ ਹੱਥ ਫੇਰਦਾ, ਬੜਾ ਚੌੜਾ ਹੁੰਦਾ ਵੀ ਹਾਂ ਕੋਈ ਗੱਲ ਨਹੀਂ ਪੁੱਤ, ਤੂੰ ਜਿੱਥੇ ਕਹੋਗੇ ਉੱਥੇ ਕਰਾਂਗੇ। ਜਦੋਂ ਕੁੜੀ ਕਹਿੰਦੀ ਆ ਵੀ ਮੈਨੂੰ ਕੋਈ ਮੁੰਡਾ ਪਸੰਦ ਆ, ਉੱਥੇ ਜਿਹੜੀਆਂ ਅਣਖਾਂ ਨਾ ਉਹ ਮਰ ਜਾਂਦੀਆਂ। ਸੱਤਿਆਨਾਸ ਹੋਇਆ ਪਿਆ ਸਾਡੀ ਸੋਚ ਦਾ। ਜਿਹੜੀ ਤੁਹਾਡੇ ਮੁੰਡੇ ਨੇ ਪਸੰਦ ਕੀਤੀ ਨਾ, ਉਹ ਵੀ ਕਿਸੇ ਦੀ ਇੱਜ਼ਤ ਹੀ ਆ, ਉਹ ਵੀ ਕਿਸੇ ਦੀ ਅਣਖ ਹੀ ਆ। ਇੱਥੇ ਵੀ ਸੋਚੋ। ਇੱਕ ਹੋਰ ਖਬਰ ਸੀਗੀ ਇੰਡੀਆ ਦੀ ਹੋਈ, ਕੁੜੀ ਨੇ ਲਵ ਮੈਰਿਜ ਕਰਾਈ ਤੇ ਮੁੰਡੇ ਨੇ ਲਾਸ਼ਾਂ ਵਿਛਾਤੀਆਂ ਕੁੜੀ ਦੇ ਭਰਾ ਨੇ, ਹੁਣ ਆਪ ਜੇਲ੍ਹ 'ਚ ਜਾਊਗਾ, ਉਹ ਮਾਰਤੇ। ਯਾਰ ਕਿਹੜੇ ਪਾਸੇ ਅਸੀਂ ਤੁਰੇ ਫਿਰਦੇ ਹਾਂ, ਉੱਪਰੋਂ ਅਸੀਂ ਧਾਰਮਿਕ ਬਹੁਤ ਆ, ਡਰਾਮੇ ਕਰਦੇ ਹਾਂ। ਦਰਅਸਲ ਧਾਰਮਿਕ ਧੁਰਮਿਕ ਕੋਈ ਨਹੀਂ, ਡਰਾਮੇ ਕਰਦੇ ਆ। ਜਿਹੜੀ ਬਾਬੇ ਨਾਨਕ ਨੇ ਗੱਲ ਕਹੀ ਸੀ ਨਾ, ਮਾਂ ਤਿਸ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਹ ਗੱਲ ਨੂੰ ਅਸੀਂ ਪੜ੍ਹਿਆ ਹੀ ਆ, ਮੰਨਿਆ ਨਹੀਂ। ਜੇ ਨਾ ਮਾਤਾ ਰਾਜ ਕੌਰ ਜਦੋਂ ਘੜੇ 'ਚ ਪਾ ਕੇ ਦੱਬ ਦਿੱਤੀ ਸੀ, ਜੇ ਉਹਦਾ ਚਾਚਾ ਉਹਨੂੰ ਨਾ ਕੱਢਦਾ ਤਾਂ ਮਹਾਬਲੀ ਰਣਜੀਤ ਸਿੰਘ ਅੱਜ ਪੈਦਾ ਨਾ ਸੋਣਾ, ਸਿੱਖ ਰਾਜ ਨਾ ਸ ਖੜਨਾ। ਸਾਡੇ ਕੋਲ ਕੋਈ ਵੀ ਇੱਦਾਂ ਦੀ ਗੱਲ ਨਾ ਸਾਣੀ ਵੀ ਕਿਤੇ ਸਿੱਖ ਰਾਜ ਆਇਆ ਸੀਗਾ।
ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਆ, ਪੜ੍ਹਨ ਦੀ ਲੋੜ ਆ। ਬੇਟੀਆਂ ਨੂੰ ਪਿਆਰ ਦਿਓ, ਸਤਿਕਾਰ ਦਿਓ, ਭੈਣਾਂ ਨੂੰ ਪਿਆਰ ਦਿਓ, ਸਤਿਕਾਰ ਦਿਓ, ਘਰ ਵਾਲੀਆਂ ਨੂੰ ਵੀ ਪਿਆਰ ਦਿਓ, ਸਤਿਕਾਰ ਦਿਓ, ਉਹ ਤਾਂ ਦੇਣਾ ਹੀ ਆ। ਤੇ ਮਾਵਾਂ ਦਾ ਤਾਂ ਹਰ ਕੋਈ ਕਰਦਾ ਹੀ ਆ। ਮੈਂ ਇਸ ਮਾਵਾਂ ਵਾਲੇ ਵਿਸ਼ੇ ਦੀ ਵੀ ਇੱਕ ਗੱਲ ਕਰਨੀ ਹੈ, ਸਪੈਸ਼ਲ ਵੀਡੀਓ ਮਾਂ ਦੇ ਵਿਸ਼ੇ ਤੇ ਬਣਾਉਣੀ ਆ, ਪਰ ਹੋਣੀ ਹੋਣੀ ਉਹ ਦੂਜੇ ਪਾਸੇ ਹੋ ਸਕਦਾ ਬਹੁਤਿਆਂ ਨੂੰ ਉਹ ਵੀ ਚੰਗੀ ਨਾ ਲੱਗੇ। ਆ ਜਿਹੜੀ ਮੈਂ ਜ਼ਮੀਨਾਂ ਵਾਲੀ ਗੱਲ ਕੀਤੀ, ਮੈਨੂੰ ਬਹੁਤ ਚਲੋ ਪ੍ਰਮਾਤਮਾ ਉਹਨਾਂ ਨੂੰ ਵੀ ਸੋਝੀ ਬਖਸ਼ੇ, ਬੜੇ ਗਲਤ ਮੈਸੇਜ ਵੀ ਆਏ ਵੀ ਤੂੰ ਇੱਦਾਂ ਕਰਦਾ ਤੇ ਜੇ ਬਲਾ ਉਹ। ਮੈਂ ਕਿਹਾ ਦੇਖੋ ਯਾਰ ਵੀ ਮੈਂ ਆਪਣੀ ਅਸਲੀ ਆਈਡੀ ਤੋਂ ਗੱਲ ਕਰ ਰਿਹਾ, ਮੇਰੀ ਸ਼ਕਲ ਤੁਹਾਡੇ ਤੱਕ ਜਾ ਰਹੀ ਹੈ, ਮੇਰਾ ਨਾਂ ਸਾਰਾ ਕੁਝ ਓਰੀਜਨਲ ਆ। ਜੇ ਤੁਸੀਂ ਘੱਟੋ ਘੱਟ ਜੇ ਡੁਪਲੀਕੇਟ ਆਈਡੀਆ ਬਣਾ ਕੇ ਗੱਲ ਕਰਨੀ ਤਾਂ ਗੱਲ ਹੀ ਚੰਗੀ ਕਰ ਲਓ, ਪਰ ਜਿਹਨੂੰ ਜਿਹਨੇ ਆਈਡੀ ਡੁਪਲੀਕੇਟ ਬਣਾਉਣੀ ਉਹਨੇ ਗੱਲ ਚੰਗੀ ਕਿੱਥੋਂ ਕਰਨੀ ਆ। ਚਲੋ ਇਹ ਨਹੀਂ ਵੀ ਜਿੰਨੀ ਕੁ ਕਿਸੇ ਨੂੰ ਅਕਲ ਵਾ, ਜਿੰਨੀ ਕੁ ਮੈਨੂੰ ਸੋਝੀ ਆ, ਸਮੱਤ ਆ, ਮੈਂ ਗੱਲ ਕਰ ਰਿਹਾ, ਜਿੰਨੀ ਕਿਸੇ ਨੂੰ ਹੈਗੀ ਆ ਉਨੀ ਕੁ ਕੋ ਕਰ ਰਿਹਾ। ਉਹ ਦਰਅਸਲ ਉਹ ਆਪਣੀ ਅਕਲ ਦੇ ਹੀ ਜਨਾਜ਼ਾ ਕੱਢ ਰਹੇ ਹੁੰਦੇ ਆ। ਸੋ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ, ਚੰਗੀਆਂ ਚੀਜ਼ਾਂ ਸੁਣਨੀਆਂ ਸ਼ੁਰੂ ਕਰੋ, ਚੰਗੀਆਂ ਚੀਜ਼ਾਂ ਦੇਖਣੀਆਂ ਸ਼ੁਰੂ ਕਰੋ ਤਾਂ ਕਿ ਤੁਹਾਡੇ ਦਿਮਾਗ ਚੰਗੇ ਰਹਿਣ। ਨਹੀਂ ਜਿਹੋ ਜਿਹਾ ਤੁਸੀਂ ਦੇਖਣਾ ਨਾ, ਉਹੋ ਜਿਹਾ ਤੁਹਾਡੇ ਦਿਮਾਗਾਂ ਵਿੱਚ ਘੁੰਮਣਾ, ਉਹੋ ਜਿਹਾ ਤੁਹਾਡੀ ਜ਼ਿੰਦਗੀ ਦੇ ਉੱਤੇ ਅਸਰ ਹੋਣਾ। ਉਹ ਇੱਕ ਹੈਗਾ ਨਾ ਵੀ ਬੀ ਪੋਜ਼ੀਟਿਵ, ਥਿੰਕ ਪੋਜ਼ੀਟਿਵ, ਤੁਸੀਂ ਚੰਗਾ ਸੋਚੋ ਤਾਂ ਚੰਗਾ ਹੀ ਹੋਵੇਗਾ। ਪਰ ਅਸੀਂ ਦੇਖਣਾ ਮਾੜਾ ਆ। ਸਾਡੇ ਹੀਰੋ ਕੌਣ ਅੱਜ ਦੀ ਡੇਟ ਵਿੱਚ ਦੇਖ ਲਓ, ਜਿਨ੍ਹਾਂ ਨੂੰ ਤੁਰਨਾ ਨਹੀਂ ਆਉਂਦਾ, ਨਾ ਕੋਈ ਗਾਉਣ ਦਾ ਪਤਾ, ਨਾ ਕੋਈ ਲੈਣ ਨਹੀਂ ਦੇਣ ਨਹੀਂ, ਚੱਕ ਕੇ ਹੀਰੋ ਬਣਾਏ ਹੋਏ ਆ, ਬਾਊਂਸਰ ਲਈ ਫਿਰਦੇ ਆ। ਉਹ ਯਾਰ ਕੋਈ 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 ਬੰਦੇ ਵਾਲੀ ਗੱਲ ਹੈ ਹੀ ਨਹੀਂ। ਆ ਕਿੰਨੀਆਂ ਕੁੜੀਆਂ ਤੁਸੀਂ ਦੇਖੋ ਚੰਗੀਆਂ ਭਲੀਆਂ, ਕਈ ਚੰਗੇ ਚੰਗੇ ਘਰਾਂ ਦੀਆਂ ਬੀਬੀਆਂ ਭੈਣਾਂ, ਜਦੋਂ ਵੀ ਕੋਈ ਵੀਡੀਓ ਬਣਾਉਂਗੀਆਂ, ਵੀਡੀਓ ਦੇ ਮੂਹਰੇ ਉਹਨਾਂ ਨੇ ਘੁੰਮਣਾ ਜ਼ਰੂਰ ਆ, ਜਾਣੀ ਗੱਲ ਮੁਕਾਓ, ਚਲੋ ਮੈਨੂੰ ਸ਼ਰਮ ਨਹੀਂ ਇਹ ਗੱਲ ਕਹਿਣ 'ਚ, ਉਹ ਚਿੱਤੜ ਦਿਖਾ ਲੈਣੇ ਜ਼ਰੂਰ ਉਹਨਾਂ ਨੇ। ਕੀ ਸਾਬਤ ਕਰਨਾ ਉਹਦੇ ਇਸ ਚੀਜ਼ ਦੇ ਵਿੱਚ? ਕੁਛ ਮਾੜੀ ਮੋਟੀ ਆਪਾਂ ਅਕਲ ਨੂੰ ਹੱਥ ਮਾਰੀਏ। ਇਹ ਗੱਲਾਂ ਜਿਹੜੀਆਂ ਆ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਂਦੀਆਂ। ਪਰ ਅਸੀਂ ਉਹਨਾਂ ਚੀਜ਼ਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਲੋਕੀ ਦੇਖਣਾ ਕੀ ਚਾਹੁੰਦੇ ਆ, ਵੀ ਸਾਡਾ ਵਿਕੂਗਾ ਕੀ, ਉਹ ਉਹਨਾਂ ਚੀਜ਼ਾਂ ਨੂੰ ਹੋਰ ਬਣਾ ਰਹੇ ਆ। ਕਿਉਂਕਿ ਗਲਤੀ ਤਾਂ ਤੁਹਾਡੀ ਆ ਨਾ ਜਿਹੜੇ ਦੇਖਦੇ ਆ। ਤੁਸੀਂ ਉੱਦਾਂ ਦਾ ਕੰਟੈਂਟ ਨਾ ਦੇਖੋ ਤੇ ਉਹ ਬਣਾਉਣੋਂ ਹਟ ਜੂਗੇ। ਕਿੰਨੇ ਜਿਹੜੇ ਕਲਾਕਾਰ ਪਹਿਲਾਂ ਰਾਗੀ ਢਾਡੀ ਸ਼ਬਦ ਕੀਰਤਨ ਕਰਦੇ ਸੀ, ਉਹ ਚੱਲੇ ਹੀ ਨਹੀਂ। ਹਰ ਕੋਈ ਗਾਣੇ ਗਾਉਣ ਲੱਗ ਪਏ, ਗਾਣੇ ਗਾਉਣ ਲੱਗ ਪਏ, ਹਿੱਟ ਹੋ ਗਏ। ਉਹ ਕਹਿੰਦੇ ਅਸੀਂ ਕੀਰਤਨ ਚੋਂ ਕੀ ਲੈਣਾ, ਇਹ 'ਚ ਦੋਸ਼ ਕਿਹਦਾ? ਦੋਸ਼ ਸਾਡਾ ਹੀ ਆ। ਸੋ ਇਸ ਕਰਕੇ ਭੈਣੋ ਬੀਬੀਓ, ਜੋ ਕੁਛ ਕਾਫੀ ਕੁਛ ਜੋ ਤੁਹਾਡੇ ਨਾਲ ਵਾਪਰ ਰਿਹਾ, ਇਹਦੀਆਂ ਦੋਸ਼ੀ ਵੀ ਕਿਤੇ ਨਾ ਕਿਤੇ ਤੁਸੀਂ ਹੀ ਆ। ਅਸੀਂ ਆਪਣੀ ਸੋਚ ਨੂੰ ਸੁਧਾਰੀਏ, ਕੁਛ ਬਦਲੀਏ ਤਾਂ ਕਿ ਸਮਾਜ ਚੰਗਾ ਬਣ ਸਕੇ।
ਸੇਧ ਆਪਾਂ ਕਿੱਥੋਂ ਲੈਣੀ ਹੈ? ਸਮਾਜ ਵਿੱਚੋਂ ਲੈਣੀ ਹੈ। ਚਲੋ ਠੀਕ ਹੈ, ਮੈਂ ਮੰਨਦਾ ਵੀ ਮੇਰੀ ਗੱਲ ਦੇ ਨਾਲ ਕੁਝ ਬਹੁਤਾ ਬਦਲਣਾ ਨਹੀਂ, ਪਰ ਜੇ ਉਹ ਇੱਕ ਲੱਖ ਬੰਦੇ ਤੱਕ ਵੀਡੀਓ ਗਈ ਆ, ਇੱਕ ਲੱਖ ਬੰਦੇ ਵਿੱਚੋਂ ਯਾਰ ਇੱਕ ਬੰਦੇ ਨੂੰ ਵੀ ਸੋਝੀ ਆ ਜਾਵੇ, ਇੱਕ ਦੇ ਵਿਚਾਰ ਬਦਲ ਜਾਣ, ਤਾਂ ਮੈਨੂੰ ਲੱਗਦਾ ਮੇਰੀ ਬਹੁਤ ਵੱਡੀ ਪ੍ਰਾਪਤੀ ਆ। ਅਸਲ ਤਾਂ ਤੁਸੀਂ ਕਿਸੇ ਨੂੰ ਬਦਲ ਨਹੀਂ ਸਕਦੇ, ਤੁਸੀਂ ਆਪਣੇ ਆਪ ਨੂੰ ਹੀ ਬਦਲ ਸਕਦੇ ਆ, ਆਪਣੇ ਆਪ ਨੂੰ ਹੀ ਸੁਧਾਰ ਸਕਦੇ ਆ। ਕਈਆਂ ਨੇ ਕਿਹਾ ਜੀ ਜੇ ਇੱਦਾਂ ਹੋਣੀ ਆ ਤਾਂ ਪਹਿਲਾਂ ਭੂਆ ਨੂੰ ਵੀ ਹਿੱਸਾ ਦਿਓ, ਦਾਦੀ ਦਾ ਹਿੱਸਾ ਲੈ ਕੇ ਆਓ। ਉਹ ਇੱਦਾਂ ਉਹ ਇੱਦਾਂ ਨਹੀਂ ਹੁੰਦਾ ਯਾਰ, ਆਪਾਂ ਜੋ ਕੁਛ ਲੰਘ ਗਿਆ ਉਹਦੇ ਵਿੱਚ ਨਹੀਂ ਚੇਂਜ ਕਰ ਸਕਦੇ, ਜੋ ਕੁਛ ਆਉਣ ਵਾਲਾ ਸਮਾਂ ਆ ਉਹਨੂੰ ਅਸੀਂ ਵਧੀਆ ਬਣਾ ਸਕਦੇ ਹਾਂ, ਅਸੀਂ ਉਹਨੂੰ ਵਧੀਆ ਬਣਾਈਏ। ਹੈ ਤਾਂ ਇੱਕ ਕਿਸਮ ਦਾ ਲਾਲਚ ਹੀ ਇਹ, ਕੁੜੀਆਂ ਦੀ ਜ਼ਮੀਨ ਦੱਬਣੀ, ਕੁੜੀਆਂ ਦਾ ਹਿੱਸਾ ਦੱਬਣਾ ਜਾਂ ਉਹਨੂੰ ਬਣਦਾ ਸਤਿਕਾਰ ਨਾ ਦੇਣਾ, ਹੈ ਤਾਂ ਗਲਤ ਨਾ, ਉਹ ਅਸੀਂ ਕਰ ਰਹੇ ਹਾਂ। ਮੈਂ ਤਾਂ ਸਿਰਫ ਇਸ ਵਿਸ਼ੇ 'ਤੇ ਗੱਲ ਕੀਤੀ ਸੀਗੀ, ਪਰ ਉਹ ਗੱਲ ਜਿਹੜੀ ਸੀਗੀ ਕਿੰਨਿਆਂ ਨੂੰ ਆਪਣੀ ਲੱਗੀ। ਮੈਨੂੰ ਕਿੰਨੇ ਇਹੋ ਜਿਹੇ ਮੈਸੇਜ ਆਏ ਭੈਣਾਂ ਦੇ ਵੀ ਵੀਰ ਆਹ ਤਾਂ ਮੇਰੀ ਸਟੋਰੀ ਆ। ਕੋਈ ਕਹਿੰਦੀ ਮੈਂ ਤੇਰੀ ਸਟੋਰੀ ਜਿੰਨੀ ਵਾਰੀ ਵੀ ਸੁਣਦੀ ਆ ਮੈਂ ਬਹੁਤ ਰੋਈ। ਦੁੱਖ ਹੁੰਦਾ ਜਦੋਂ ਤੁਹਾਡੇ ਨਾਲ ਜੋ ਵਾਪਰਦਾ ਨਾ, ਤੁਹਾਡੇ ਕੋਲ ਸ਼ਬਦ ਨਹੀਂ ਹੁੰਦੇ, ਉਹਨੂੰ ਤੁਸੀਂ ਕਿੱਦਾਂ ਐਕਸਪਲੇਨ ਕਰਨੇ। ਜਦੋਂ ਉਸ ਚੀਜ਼ ਨੂੰ ਕੋਈ ਬਿਆਨ ਕਰਦਾ ਨਾ, ਉਹ ਫਿਰ ਕਾਲਜੇ ਜਿਹੜੇ ਆ ਰੁੱਗ ਭਰਿਆ ਜਾਂਦਾ ਕਾਲਜਿਆਂ 'ਚੋਂ, ਅੱਖਾਂ ਆਪ ਮੁਹਾਰੇ ਕਿਰ ਜਾਂਦੀਆਂ। ਗੱਲ ਤਾਂ ਮੈਂ ਕਰ ਦਿੱਤੀ, ਜਦੋਂ ਉਸ ਗੱਲ ਨੂੰ ਮੈਂ ਖੁਦ ਵੀ ਸੁਣਿਆ ਨਾ, ਠੀਕ ਹੈ, ਪਹਿਲੀ ਵਾਰ ਤਾਂ ਮੈਂ ਕੋਈ ਸਕ੍ਰਿਪਟਡ ਨਹੀਂ ਹੁੰਦੀ, ਜੋ ਮੈਂ ਕੈਮਰਾ ਔਨ ਕਰਕੇ ਬਹਿ ਗਿਆ, ਜੋ ਮੇਰੇ ਮਨ 'ਚ ਆਉਂਦਾ ਮੈਂ ਕਰ ਦਿੰਦਾ ਹੁੰਦਾ। ਜਦੋਂ ਉਸ ਗੱਲ ਨੂੰ ਮੈਂ ਦੋ ਤਿੰਨ ਵਾਰ ਆਪ ਸੁਣਿਆ ਤਾਂ ਮੈਂ ਖੁਦ ਵੀ ਭਾਵੁਕ ਹੋਇਆ ਉਸ ਗੱਲ ਤੋਂ। ਕਿੱਧਰ ਨੂੰ ਸਾਡਾ ਸਮਾਜ ਚੱਲਿਆ ਹੋਇਆ, ਕਿੱਥੇ ਖੜ੍ਹੇ ਹਾਂ ਅਸੀਂ, ਸਾਨੂੰ ਬਦਲਣ ਦੀ ਲੋੜ ਆ। ਸੋ ਜਿਨ੍ਹਾਂ ਜਿਨ੍ਹਾਂ ਭੈਣਾਂ ਨੇ, ਬੀਬੀਆਂ ਨੇ, ਮਾਵਾਂ ਨੇ ਮੇਰੀ ਵੀਡੀਓ ਨੂੰ ਚੰਗਾ ਕਿਹਾ ਜਾਂ ਜਿਨ੍ਹਾਂ ਨੂੰ ਆਪਣੀ ਗੱਲ ਲੱਗੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਫੇਰ ਦੱਸਦਾ, ਜਿਨ੍ਹਾਂ ਨੂੰ ਉਹ ਵੀਡੀਓ ਟਿਕਟੋਕ 'ਤੇ ਤਾਂ ਪਈ ਆ, ਪਈ ਰਹਿਣੀ ਆ। ਜੇ ਮੰਨ ਲਓ ਕਿ ਤੁਹਾਨੂੰ ਲੱਗਦਾ ਤੁਸੀਂ ਕਿਸੇ ਨੂੰ ਸ਼ੇਅਰ ਕਰਨੀ ਆ, ਦੁਨੀਆ ਭਰ ਵਿੱਚ YouTube ਚੱਲਦੀ ਆ, ਤੁਸੀਂ YouTube ਦੀਪਾ ਭਾਰਟਾ ਆਪਣੇ ਫਾਈਂਡ ਕਰਕੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਉੱਥੋਂ ਤੁਸੀਂ ਵੀਡੀਓ ਕਿਸੇ ਨੂੰ ਭੇਜ ਸਕਦੇ। ਇਕੱਲੀ ਇੱਕੋ ਹੀ ਵੀਡੀਓ ਨਹੀਂ, ਤੁਸੀਂ ਜੇ ਮੇਰੀ ਟਿਕਟੋਕ 'ਤੇ ਵੀਡੀਓ ਹੋਰ ਦੇਖੋਗੇ ਤੁਹਾਨੂੰ ਹੋਰ ਬਹੁਤ ਵਧੀਆ ਵੀਡੀਓ ਮਿਲ ਜਾਣੀ ਆ। ਪ੍ਰੋਫਾਈਲ ਨੂੰ ਤੁਸੀਂ ਦੇਖੋ ਜਾਂ YouTube 'ਤੇ ਦੇਖੋ, ਤੁਹਾਨੂੰ ਜੋ ਵੀਡੀਓ ਇੱਧਰ ਪਈਆਂ ਉਹ ਸਾਰੀ YouTube 'ਤੇ ਪਈਆਂ, ਤੁਸੀਂ ਉੱਥੇ ਮੈਨੂੰ ਸਰਚ ਕਰਕੇ ਸਬਸਕ੍ਰਾਈਬ ਕਰ ਸਕਦੇ ਆ। ਅਤੇ ਇਹ ਵੀ ਜਿਹੜੀਆਂ ਗੱਲਾਂ ਮੈਂ ਉਸੇ ਸੰਦਰਭ ਦੇ ਵਿੱਚ ਕੀਤੀਆਂ ਸੀਗੀਆਂ ਤੇ ਜੇ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਤਾਂ ਇਹਨਾਂ ਗੱਲਾਂ ਨੂੰ ਵੀ ਸ਼ੇਅਰ ਕਰ ਦਿਓ। ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਦੀਪੇ ਵੱਲੋਂ ਬਹੁਤ ਬਹੁਤ ਧੰਨਵਾਦ। ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ, ਲੰਮੀਆਂ ਉਮਰਾਂ, ਤੰਦਰੁਸਤੀਆਂ ਬਖਸ਼ੇ ਤੇ ਤੁਹਾਡੀ ਸੋਚ ਜਿਹੜੀ ਉਹ ਪ੍ਰਮਾਤਮਾ ਤੁਹਾਨੂੰ ਵਧੀਆ ਸੋਚ ਬਖਸ਼ੇ, ਤਾਂ ਕਿ ਅੱਗੇ ਵਾਸਤੇ ਧੀਆਂ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਜ਼ਿਆਦਤੀ ਨਾ ਹੋ ਸਕੇ। ਧੀਆਂ ਨੂੰ ਉਹਨਾਂ ਦੇ ਹੱਕ ਦੇਈਏ ਤੇ ਅਸੀਂ ਇਹ ਚੀਜ਼ ਆਪਣੇ ਮਨਾਂ ਦੇ ਵਿੱਚ ਬਣਾ ਕੇ ਰੱਖੀਏ, ਜਾਣੀ ਅਸੀਂ ਕੁੜੀ ਮੁੰਡੇ ਵਿੱਚ ਫਰਕ ਨਾ ਰੱਖੀਏ, ਉਹਨਾਂ ਨੂੰ ਇਨਸਾਨ ਹੀ ਸਮਝੀਏ, ਫੇਰ ਹੀ ਇੱਕ ਵਧੀਆ ਸਮਾਜ ਸਿਰਜ ਸਕਦਾ। ਤੇ ਇੱਕ ਵਾਰ ਫੇਰ ਵੀਡੀਓ ਵੇਖਣ ਲਈ ਆਪ ਸਭ ਦਾ ਦੀਪੇ ਵੱਲੋਂ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।